ਇਹ ਤਸਵੀਰਾਂ ਲੁਧਿਆਣਾ ਦੇ ਕੋਚਰ ਮਾਰਕੀਟ ਦੇ ਵਿੱਚ ਸਥਿਤ ਥਾਣੇ ਦੀਆਂ ਨੇ, ਜਿੱਥੇ ਕਿ ਇੱਕ ਕੰਧ ਡਿੱਗਣ ਦੇ ਕਰਕੇ ਲੋਕਾਂ ਦੇ ਵਿੱਚ ਹਫੜਾ ਤਫੜੀ ਮਚ ਗਈ ਹੈ। ਪੁਲਿਸ ਥਾਣੇ ਦੀ ਕੰਧ ਡਿੱਗਣ ਤੋਂ ਬਾਅਦ ਜਿੱਥੇ ਲੋਕਾਂ ਦਾ ਮਾਲੀ ਨੁਕਸਾਨ ਹੋਇਆ ਹੈ, ਉੱਥੇ ਹੀ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਖਰੀਆਂ ਖੋਟੀਆਂ ਵੀ ਸੁਣਾਈਆਂ ਜਾ ਰਹੀਆਂ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਸੀ ਕਿ ਇਹ ਕੰਧ ਪਹਿਲਾਂ ਹੀ ਖਸਤਾ ਹਾਲਤ ਦੇ ਵਿੱਚ ਹੈ ਅਤੇ ਫਿਰ ਵੀ ਉਹਨਾਂ ਦੇ ਵੱਲੋਂ ਇਸ ਦੇ ਉੱਪਰ ਇੱਕ ਫੈਂਸਿੰਗ ਲਗਵਾਈ ਗਈ ਹੈ, ਭਾਵ ਇੱਕ ਕੰਡਿਆਲੀ ਤਾਰ ਲਗਾਉਣ ਤੋਂ ਲੋਕਾਂ ਦੇ ਵੱਲੋਂ ਮਨਾ ਕੀਤਾ ਗਿਆ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਫਿਰ ਵੀ ਆਪਣੀ ਮਨਮਰਜ਼ੀ ਕਰਦੇ ਹੋਏ ਕੰਡਿਆਲੀ ਤਾਰ ਲਾ ਦਿੱਤੀ ਅਤੇ ਜਿਸ ਤੋਂ ਬਾਅਦ ਭਾਰ ਨਾ ਸਹਾਰਦੇ ਹੋਏ ਇਹ ਕੰਧ ਡਿੱਗਣ ਦੀ ਗੱਲ ਕਹੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਜਿੱਥੇ ਪ੍ਰਸ਼ਾਸਨ ਨੂੰ ਲੈ ਕੇ ਗੁੱਸਾ ਪ੍ਰਗਟ ਕੀਤਾ ਜਾ ਰਿਹਾ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਇਸ ਕੰਧ ਡਿੱਗਣ ਦੇ ਕਰਕੇ ਕਾਫੀ ਮਾਲੀ ਨੁਕਸਾਨ ਹੋਇਆ ਹੈ।
ਭਾਜੀ, ਇੱਕ ਤੇ ਇੱਧਰੋਂ ਚੂਹਿਆਂ ਦਾ ਬਹੁਤ ਹਾਲਤ ਮਾੜੀ ਹੈ, ਸਾਨੂੰ ਸਾਡੇ ਘਰਾਂ ਦੇ ਅੰਦਰ ਵੜਦੇ ਨੇ। ਉੱਪਰੋਂ ਮੁਲਾਜ਼ਮ ਕਈ ਵਾਰੀ ਇਹ ਜਿਹੜੇ ਫੜ ਕੇ ਲੈ ਕੇ ਆਉਂਦੇ ਨੇ, ਜਿਹੜੇ ਮੁਲਜ਼ਮ ਹੁੰਦੇ ਨੇ, ਉਹ ਵੀ ਇੱਧਰੋਂ ਟੱਪ ਜਾਂਦੇ ਨੇ। ਸਾਡੇ ਰਿਹਾਇਸ਼ੀ ਏਰੀਆ ਅਤੇ ਸਾਡੇ ਲਈ ਉਹ ਵੀ ਔਖਾ ਹੈ ਨਾ, ਸਾਡੇ ਬੱਚੇ ਵੀ ਹੈਗੇ ਨੇ, ਸਭ ਕੁਛ ਹੈਗਾ, ਕੋਈ ਆ ਕੇ ਸਾਡੇ ਉੱਥੇ ਇੱਕ ਦੋ ਵਾਰ ਚੋਰੀ ਵੀ ਹੋ ਚੁੱਕੀ ਹੈ ਸਾਡੇ ਘਰ ਸਾਹਮਣੇ, ਬਿਲਕੁਲ ਘਰ ਦੇ ਕਰਕੇ।
ਤੇ ਤੁਹਾਨੂੰ ਇਹ ਵੀ ਡਰ ਖੌਫ ਹੁੰਦਾ ਵੀ ਕਈ ਵਾਰੀ ਤੇ ਵੀ ਜਾਨ ਬਚਾ ਕੇ ਵੀ ਇੱਧਰ ਨਾ ਲੁਕ ਜਾਵੇ?
ਹਾਂਜੀ, ਬਿਲਕੁਲ ਡਰ ਹੀ ਹੈ ਜੀ। ਇੱਕ ਦੋ ਵਾਰ ਭੱਜੇ ਨੇ ਇੱਥੋਂ, ਸਾਡੇ ਸਾਹਮਣੇ ਟੱਪ ਕੇ ਭੱਜੇ ਨੇ ਇੱਥੋਂ।
ਤੇ ਘਰਾਂ 'ਚ ਵੀ ਲੁਕ ਜਾਂਦੇ ਹੋਣੇ ਆ ਕੇ?
ਕੀ ਪਤਾ ਜੀ, ਹੁਣ ਅਸੀਂ ਤਾਂ ਹੁਣ ਦੁਕਾਨਾਂ ਨੇ, ਚੱਲ ਕੋਈ ਨਹੀਂ, ਦਰਵਾਜ਼ਾ ਬੰਦ ਰੱਖੀਦਾ ਨਾ, ਥੋੜ੍ਹਾ ਬਹੁਤਾ ਕਈ ਵਾਰੀ ਬੱਚੇ ਨੇ, ਖੁੱਲ੍ਹਾ ਵੀ ਰਹਿ ਸਕਦਾ, ਕੁਛ ਵੀ ਹੋ ਸਕਦਾ ਇੱਦਾਂ ਦਾ। ਅਤੇ ਇਹ ਅਪੀਲ ਹੈ ਵੀ ਚੌਂਕੀ ਦੀ ਜਗ੍ਹਾ ਜਿੱਥੇ ਮਿਲੀ ਹੈ, ਅਲੋਟ ਹੋਈ ਹੈ, ਕਿਰਪਾ ਕਰੇ ਪ੍ਰਸ਼ਾਸਨ ਸਾਡੇ 'ਤੇ ਵੀ ਉਹਨੂੰ ਉੱਥੇ ਸ਼ਿਫਟ ਕੀਤਾ ਜਾਵੇ।
ਪੁਲਿਸ ਚੌਂਕੀ ਵਾਲੀ ਦੀਵਾਰ ਸੀਗੀ, ਕਾਫੀ ਦੇਰ ਤੋਂ ਕੱਚੀ ਸੀਗੀ। ਇਹਨਾਂ ਨੂੰ ਕਈ ਵਾਰ ਕਿਹਾ ਗਿਆ ਕਿ ਦੀਵਾਰ ਸਹੀ ਨਹੀਂ ਹੈਗੀ, ਇਹਨੂੰ ਠੀਕ ਕਰਾਓ, ਲੇਕਿਨ ਕੁਝ ਨਹੀਂ ਹੋਇਆ। ਇਹ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਨਵੀਂ ਫੈਂਸਿੰਗ ਲਗਵਾਈ ਹੈ। ਮਨਾ ਵੀ ਕੀਤਾ ਗਿਆ ਡਰਿਲ ਨਾ ਕਰੋ, ਅੱਜ ਦੀਵਾਰ ਸਾਰੀ ਗਿਰ ਗਈ ਹੈ। ਪੰਜ ਛੇ ਸਕੂਟਰ, ਮੇਰੀ ਗੱਡੀ ਸਾਰੀ ਡੈਮੇਜ ਹੋ ਗਈ ਹੈ, ਸਾਰੇ ਹੈਡਲਾਈਟ ਵਗੈਰਾ ਸਭ ਕੁਝ ਟੁੱਟ ਗਿਆ ਤੇ ਬਹੁਤ ਨੁਕਸਾਨ ਹੋਇਆ। ਤੇ ਅੰਦਰ ਵੀ ਇਹਨਾਂ ਨੇ ਬਹੁਤ ਸਾਰੇ ਸਕੂਟਰ ਪੂਰਾ ਖੜਾ ਕੀਤਾ ਪਿਆ। ਚੋਇਆਂ ਨੇ ਬਹੁਤ ਸਾਰੇ ਨੀਚੇ ਗੁਫਾ ਬਣਾਈਆਂ ਹੋਈਆਂ, ਸਾਰੀ ਥੱਲੋਂ ਜ਼ਮੀਨ ਖੋਖਲੀ ਕੀਤੀ ਪਈ ਹੈ ਚੋਇਆਂ ਨੇ। ਬਟ ਇਹਨਾਂ ਨੂੰ ਕਈ ਵਾਰ ਕਿਹਾ ਗਿਆ, ਇਹਨਾਂ ਨੇ ਕੋਈ ਵੀ ਉਸ ਚੀਜ਼ ਦਾ ਹੱਲ ਨਹੀਂ ਕੀਤਾ।
ਸਰ, ਜਿੱਦਾਂ ਚਾਹੀਦੇ ਪੁਲਿਸ ਚੌਂਕੀ ਰਿਹਾਇਸ਼ੀ
ਇਹ ਪਹਿਲੀ ਗੱਲ ਤਾਂ ਇਹ ਚੌਂਕੀ ਹੈ ਹੀ ਨਜਾਇਜ਼ ਹੈ, ਇਹ ਇੱਥੇ ਦੀ ਹੈ ਹੀ ਨਹੀਂ ਹੈਗੀ। ਇਹ ਧੱਕੇ ਨਾਲ ਪਾਰਕ ਨੂੰ, ਪਬਲਿਕ ਪਾਰਕ ਨੂੰ ਚੌਂਕੀ 'ਚ ਬਣਾਇਆ ਗਿਆ ਔਰ ਇਹ ਕਾਫੀ ਸਾਲਾਂ ਤੋਂ ਇੱਥੇ ਬਣੀ ਹੋਈ ਹੈ।
ਤੇ ਕੋਈ ਕੰਪਲੇਂਟ ਵਗੈਰਾ ਨਹੀਂ ਕੀਤੀ ਤੁਸੀਂ?
ਇਹਦੇ ਵਾਸਤੇ ਜੋ ਜਿੰਨਾ ਸੁਣਨ ਚ ਆਇਆ, ਕਚਹਿਰੀਆਂ ਕੋਲ 2000 ਗਜ ਜਗ੍ਹਾ ਅਲਾਟ ਕੀਤੀ ਗਈ ਹੈ ਚੌਂਕੀ ਦੀ, ਲੇਕਿਨ ਇਹ ਹਜੇ ਵੀ ਇੱਥੇ ਹੀ ਚੱਲ ਰਹੀ ਹੈ।
ਚੌਂਕੀ ਗਈ ਨਹੀਂ ਤੋਂ?
ਨਹੀਂ ਜੀ, ਨਹੀਂ ਗਈ।
ਤੇ ਕੀ ਅਪੀਲ ਕਰਦੇ ਹੋ ਤੁਸੀਂ?
ਮੈਂ ਅਪੀਲ ਕਰਦਾ ਕਿ ਆ ਸਾਰਾ ਇੱਥੋਂ ਚੌਂਕੀ ਜ਼ਿਆਦਾ ਹਟਾਈ ਜਾਵੇ। ਜੇ ਚੌਂਕੀ ਇੱਥੇ ਰੱਖਣਾ ਵੀ ਚਾਹੁੰਦੇ ਨੇ ਤਾਂ ਇਹਨੂੰ ਸਹੀ ਤਰੀਕੇ ਮੈਨੇਜ ਕੀਤਾ ਜਾਵੇ। ਇਹ ਤਾਂ ਲੋਕਾਂ ਦੇ ਪੂਰਾ ਕਬਾੜ ਦਾ ਡੰਪ ਬਣਾਇਆ ਪਿਆ ਸਾਰਾ ਇਹਨਾਂ ਨੇ, ਲੋਕਾਂ ਦੀਆਂ ਗੱਡੀਆਂ ਤੇ ਲੋਕ ਸਕੂਟਰ ਲਾ ਕੇ ਸਾਰੇ ਇੱਥੇ ਰੱਖੇ ਹੋਏ ਆ।
ਤੇ ਪੁਲਿਸ ਚੌਂਕੀ ਕੋਚਰ ਮਾਰਕੀਟ ਹੈ?
ਇਹ ਕੁੱਲ ਪੁਲਿਸ ਚੌਂਕੀ ਕੋਚਰ ਮਾਰਕੀਟ ਹੈ ਜੀ।
ਠੀਕ ਹੈ। ਕਿੰਨਾ ਲਗਭਗ ਗੱਡੀਆਂ ਦਾ ਨੁਕਸਾਨ ਕਿੰਨਾ?
ਦੇਖੋ ਜੀ, ਗੱਡੀ ਦੀ ਇੱਕ ਸਾਈਡ ਤਾਂ ਪੂਰੀ ਡੈਮੇਜ ਹੋ ਗਈ ਹੈ ਜੀ। ਨੋਰੇ ਪੰਜ ਪੰਜ ਸਕੂਟਰ ਖੜੇ ਆ, ਉਹਨਾਂ ਦੇ ਸਾਰਿਆਂ ਦੀ ਹੈਡਲਾਈਟਾਂ, ਸਕੂਟਰ ਸਭ ਟੁੱਟ ਗਏ ਆ, ਤੁਸੀਂ ਦੇਖ ਹੀ ਰਹੇ ਹੋ ਸਾਰਾ।
ਇੱਕ ਗੱਡੀ ਹੋਰ ਵੀ ਨੁਕਸਾਨ ਹੋਇਆ ਅੱਗੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਹੁਣੇ ਦੇਖਿਆ, ਸਵੇਰੇ ਆਇਆ ਬੰਦੇ ਨੇ ਦੱਸਿਆ ਕਿ ਸਾਰੀ ਦੀਵਾਰ ਗਿਰੀ ਪਈ ਹੈ, ਸਾਰਾ ਕੁਝ ਟੁੱਟਾ ਪਿਆ।
ਲਗਭਗ ਗੱਡੀਆਂ ਦੀ ਕੀਮਤਾਂ ਕਿੰਨੀਆਂ ਕੁ ਹੋਣਗੀਆਂ ਜੀ?
ਗੱਡੀ ਸਰ ਦੇਖੋ, ਸਕੂਟਰ ਐਵਰੇਜ ਇੱਕ ਐਕਟਿਵਾ ਅੱਜ ਦੀ ਰੇਟ 'ਚ 85-90 ਹਜ਼ਾਰ ਤੋਂ ਥੱਲੇ ਨਹੀਂ ਆਉਂਦਾ ਜੀ। ਗੱਡੀ ਦੀ ਐਵਰੇਜ ਅਗਰ ਆਪਾਂ ਵਾਲੀ ਵੈਲਿਊ ਲਾਈਏ, 7-8 7 ਲੱਖ ਦੀ ਤਾਂ ਗੱਡੀ ਹੈਗੀ ਹੋਈ ਹੈ ਜੀ। ਤੇ ਇੱਕ ਸਾਈਡ ਪੂਰੀ ਡੈਮੇਜ ਹੋ ਗਈ, ਪੂਰੀ ਦੀਵਾਰ ਉੱਤੇ ਗਿਰੀ ਹੈ। ਇਹਨਾਂ ਦੀ ਵੀ ਗੱਡੀ ਨੁਕਸਾਨ ਹੋਇਆ। ਇਹ ਨਾਲ ਇਹ ਮੇਰੇ ਗੁਆਂਢੀ ਨੇ।
ਸਵੇਰੇ ਪਤਾ ਲੱਗਿਆ ਜੀ, ਜਦ ਆਵਾਜ਼ ਸੁਣੀ ਤੇ ਆਵਾਜ਼ ਸੁਣੀ ਹੈ, ਕੰਧ ਡਿੱਗਣ ਦੀ ਆਵਾਜ਼, ਖੜਕੇ ਦੀ ਆਵਾਜ਼ ਸੁਣੀ, ਫਿਰ ਪਤਾ ਲੱਗਿਆ।
ਕਿਹੜੇ ਚੌਂਕੀ ਦੀ ਹੈ ਕੰਧ?
ਕੋਚਰ ਮਾਰਗ ਚੌਂਕੀ।
ਸਰ, ਕਿ ਕਿੰਨੇ ਫੁੱਟ ਦੀ ਕੰਧ ਹੋਊਗੀ ਲਗਭਗ? ਕਹਿੰਦੇ ਪੂਰੀ ਲੰਬੀ ਕੰਧ ਹੈ।
ਹਾਂ, ਪੂਰੀ ਇੱਥੇ ਤਾਂ ਇੱਥੇ ਡਿੱਗੀ ਹੈ ਕੋਈ 15 15 18 ਫੁੱਟ ਦੀ ਹੋਣੀ ਕੰਧ।
ਅੱਛਾ ਜੀ। ਸਰ, ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਤੇ ਬਾਹਰ ਜਾ ਕੇ ਦੇਖਿਆ ਨਹੀਂ ਜੀ ਅਸੀਂ।
ਸਰ, ਜਿੱਦਾਂ ਇਹਨੂੰ ਜਲਦੀ ਤਿਆਰ ਕੀਤਾ ਜਾਊਗਾ, ਕਿੱਦਾਂ ਚੋਰੀਆਂ ਚੋਰੀਆਂ ਦੀ ਵੀ ਹੋ ਸਕਦਾ ਲੋਕਾਂ ਦੀ?
ਨਹੀਂ, ਤਿਆਰ ਤਾਂ ਹੁਣ ਕਰਾਵਾਂਗੇ ਜੀ, ਤਿਆਰ ਤਾਂ ਹੁਣ ਹਾਂਜੀ, ਇਹ ਤਾਂ ਅਫਸਰ ਹੀ ਜਾਣਦੇ, ਹੁਣ ਅਫਸਰ ਹੀ ਤਿਆਰ ਕਰਾਉਣਗੇ ਜੀ।
ਕਾਫੀ ਪ੍ਰਾਪਰਟੀ ਲੋਕਾਂ ਦੀ ਇੱਥੇ ਪਈ ਹੈ ਜਿਹੜੀ। ਅੱਛਾ, ਕਿੰਨੇ ਵਜੇ ਦਾ ਵਾਕਿਆ ਹੈ, ਪਤਾ ਲੱਗਿਆ?
ਅੰਦਾਜ਼ਾ ਨਹੀਂ, ਟਾਈਮ ਨਹੀਂ ਦੇਖਿਆ ਅਸੀਂ ਤਾਂ ਫਟਾਫਟ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।